ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਹੋ? ਸਾ ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਮੰਜਾ ਉਣ ਲਿਆ ਜਵਾਨ, ਤੇ ਤੇ ਮੰਜਾ ਅੱਜ ਬਣਾਉਣ ਡਏ ਆ। ਇਹਦੇ ਕੋਲ ਮੰਜਾ ਟੁੱਟ ਗਿਆ ਸੀ ਸਾਰਾ, ਨਵਾਰ ਹੋ ਗਈ ਖਰਾਬ, ਵੇਖੋ ਸਾਰੀ ਟੁੱਟ ਗਈ ਵਿੱਚੋਂ, ਆਹ ਵੇਖੋ ਆਹ ਸਾਰੀ ਖਰਾਬ ਹੋ ਗਈ ਵਿੱਚ। ਨਵਾਂ ਉਣਨ ਡੇ ਮੰਜਾ। ਮੈਂ ਚੱਲ ਮੁੰਡਾ ਵਧੀਆ ਵਾ, ਚੰਗਾ ਵਾ। ਇਹਦੀ ਨਵਾਰ ਦੀ ਗਰੰਟੀ ਵੀ ਦਿੱਤੀ ਦੋ ਸਾਲ ਦੀ, ਕਹਿੰਦਾ ਦੋ ਸਾਲ ਦੀ ਗਰੰਟੀ ਆ। ਤੇ ਹੈ ਵੀ ਇੱਥੇ ਰਹਿੰਦੇ ਮੁੰਡੇ ਆਪਣੇ ਲਾਗੇ ਹੀ ਨੇੜੇ। ਤੇ ਵੇਖਦੇ ਹਾਂ ਦੋ ਸਾਲ ਕੱਢਦਾ ਕਿ ਨਹੀਂ ਮੰਜਾ, ਨਵਾਰ ਕੱਢਦਾ ਕਿ ਨਹੀਂ ਦੋ ਸਾਲ ਦੀ। ਉੱਦਾਂ ਤੇ ਵਧੀਆ ਨਵਾਰ ਤੇ ਚੰਗੀ ਆ, ਵਧੀਆ। ਤੇ ਬਾਕੀ ਦੇਖਦੇ ਹਾਂ। ਧੁੱਪ ਲੱਗੀ ਚੰਗੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੇ ਅਸੀਂ ਤਾਂ ਥੋੜ੍ਹੇ ਥੋੜ੍ਹੇ ਵਲੌਗ ਬਣਾਉਂਦੇ ਰਹੀਏ ਤੇ ਚੱਲ ਆਪੇ ਤੁਹਾਡੇ ਨਾਲ ਗੱਲਾਂ ਕਰਦੇ ਰਹੀਏ। ਬਾਕੀ ਇਹ ਵੀ ਹਾਂ ਠੰਡ ਆ ਗਈ ਆ, ਮੈਂ ਕੋਟ ਪਾ ਲਿਆ। ਤੇ ਇੱਕ ਦੂਜੇ ਵੱਲ ਵਹਿੰਦੇ ਹੀ ਕੋਟ ਕਾਟ ਨਹੀਂ ਪਾਉਂਦੇ ਵੀ, ਕੋਈ ਪਾਊਗਾ ਤਾਂ ਫੇਰ ਹੀ ਕੋਟ ਪਾਵਾਂਗੇ, ਜੈਕਟ ਪਾਵਾਂਗੇ। ਚਲੋ ਠੀਕ ਹੈ ਜੀ, ਚੈਨਲ ਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਫੋਲੋ ਜ਼ਰੂਰ ਕਰ ਲਿਓ। ਓਕੇ ਜੀ। ਕਿੰਨੇ ਚਿਰ ਚ ਉਣਿਆ ਜਾਂਦਾ? ਕਿੰਨੇ ਚਿਰ ਚ ਉਣ ਦਿੰਦਾ, ਬੁਣ ਦਿੰਦਾ?
ਵੀਹ ਪੱਚੀ ਵੀਹ ਪੱਚੀ ਮਿੰਟਾਂ 'ਚ।
ਹੈਂ, ਵੀਹ ਪੱਚੀ ਮਿੰਟ। ਆਹ ਤਾਂ ਵੀਹ ਪੱਚੀ ਮਿੰਟ ਤੇ ਹੋ ਹੀ ਗਏ ਤੈਨੂੰ, ਵੀਹ ਪੱਚੀ ਮਿੰਟ ਹੋ ਗਏ ਤੈਨੂੰ।
ਹੈਂ?
ਇਹਦਾ ਇਹ ਇਹਦੇ ਵਿੱਚੋਂ ਦੀ ਸਾਰਾ ਉਣਿਆ ਜਾਂਦਾ ਕਿ ਛੇਤੀ ਕਿ ਇਹਦੇ ਉੱਪਰ ਦੀ
ਇਹ ਉੱਪਰ ਵਾਲਾ ਛੇਤੀ ਬਣ ਜਾਂਦਾ।
ਛੇਤੀ ਉਣਿਆ ਜਾਂਦਾ? ਉਹਦੇ ਵਿੱਚ ਦੀ ਜਿਹੜਾ ਕੱਢਣਾ ਉਹ ਔਖਾ ਹੋ ਜਾਂਦਾ ਥੋੜ੍ਹਾ।